ਅੱਜ ਕੱਲ੍ਹ ਪੰਜਾਬ ਦੀ ਸਿਆਸਤ 'ਚ ਸਭ ਤੋਂ ਵੱਧ ਚਰਚਾ ਪਾਣੀਆਂ ਦੇ ਮਸਲੇ ਤੇ ਹੋ ਰਹੀ ਹੈ। ਹਰ ਸਿਆਸੀ ਪਾਰਟੀ ਆਪਣੇ ਆਪ ਨੂੰ ਪਾਣੀਆਂ ਦਾ ਰਾਖਾ ਦੱਸ ਰਹੀ ਹੈ। ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ 'ਚ ਵੀ ਪਾਣੀ ਇੱਕ ਵੱਡਾ ਸਿਆਸੀ ਮੁੱਦਾ ਰਹਿਣ ਜਾ ਰਹੇ ਨੇ। ਪਾਣੀਆਂ ਦੇ ਮਸਲੇ ਤੇ ਪੰਜਾਬ ਦੇ ਇਤਿਹਾਸ 'ਚ ਵੀ ਵੱਡੀ ਗੜਬੜ ਹੋਈ ਸੀ। ਪੰਜਾਬ ਦੇ ਅੰਦਰ ਪਾਣੀਆਂ ਦੇ ਮਸਲੇ ਦੇ ਉੱਤੇ ਇੱਕ ਵੱਡੀ ਮੂਵਮੈਂਟ ਚੱਲੀ। ਉਸ ਮੂਵਮੈਂਟ ਕਰਕੇ ਪੰਜਾਬ ਦੇ ਅੰਦਰ ਹਜ਼ਾਰਾਂ ਲੋਕਾਂ ਦੀ ਮੌਤ ਹੋਈ, ਹਜ਼ਾਰਾਂ ਲੋਕ ਮਾਰੇ ਗਏ। ਉਸ ਤੋਂ ਬਾਅਦ ਵੀ ਪਾਣੀਆਂ ਦਾ ਮਸਲਾ ਹੱਲ ਨਹੀਂ ਹੋਇਆ, ਪਰ ਸਿਆਸੀ ਪਾਰਟੀਆਂ ਆਪਣੀ ਸਿਆਸਤ ਕਰਦੀਆਂ ਰਹੀਆਂ, ਆਪਣੀਆਂ ਰੋਟੀਆਂ ਸੇਕਦੀਆਂ ਰਹੀਆਂ। ਪਾਣੀਆਂ ਦਾ ਮਸਲਾ ਹੈ ਕੀ ਹੈ? ਪਾਣੀਆਂ ਦਾ ਮਸਲਾ ਅੱਜ ਤੱਕ ਹੱਲ ਕਿਉਂ ਨਹੀਂ ਗਿਆ ਹੋਇਆ? ਇਹ ਅਦਾਲਤਾਂ 'ਚ ਕਿਉਂ ਚਲਾ ਗਿਆ? ਇਸ ਮਸਲੇ ਦੇ ਉੱਤੇ ਅਸੀਂ ਪੰਜਾਬ ਦੇ ਸਿੰਚਾਈ ਵਿਭਾਗ ਦੇ ਚੀਫ ਇੰਜੀਨੀਅਰ ਨੇ ਜਿਹੜੇ ਜੀ ਐਸ ਢਿੱਲੋਂ, ਉਹਨਾਂ ਨਾਲ ਗੱਲਬਾਤ ਕਰਾਂਗੇ। ਢਿੱਲੋਂ ਸਾਹਿਬ ਉਹਨਾਂ ਲੋਕਾਂ ਚੋਂ ਨੇ ਜਿਨ੍ਹਾਂ ਦੀ ਪੰਜਾਬ ਦੇ ਪਾਣੀਆਂ ਦੇ ਮਸਲੇ ਤੇ ਸਭ ਤੋਂ ਵੱਧ ਪਕੜ ਹੈ। ਇਸ ਮਸਲੇ ਨੂੰ ਟੈਕਨੀਕਲੀ ਔਰ ਹਰ ਗਰਾਊਂਡ ਦੇ ਉੱਤੇ ਜਾਣਦੇ ਨੇ, ਸਮਝਦੇ ਨੇ। ਸਾਡੇ ਨਾਲ ਨੇ ਜੀ ਐਸ ਢਿੱਲੋਂ। ਢਿੱਲੋਂ ਸਾਹਿਬ, ਸਭ ਤੋਂ ਪਹਿਲਾ ਸਵਾਲ ਇਹੀ ਕਿ ਪੰਜਾਬ ਦਾ ਅੱਜ ਸਟੇਟਸ ਕੀ ਹੈ? ਪੰਜਾਬ ਕੋਲੇ ਕਿੰਨੇ ਪਾਣੀ ਨੇ? ਕੀ ਪੰਜਾਬ ਕਿਸੇ ਹੋਰ ਸੂਬੇ ਨੂੰ ਪਾਣੀ ਦੇ ਸਕਦਾਗਾ?
ਮੈਂ ਇਹ ਇਹ ਬੜਾ ਸੀਰੀਅਸ ਕੁਐਸਚਨ ਹੈ। ਪੰਜਾਬ ਨੂੰ ਇਸ ਵੇਲੇ ਹਰ ਸਾਲ ਬਵੰਜਾ ਐਮ ਏ ਐਫ ਵਾਟਰ ਚਾਹੀਦਾ ਜਿਹੜਾ ਯੂਜ਼ ਕਰ ਰਿਹਾ। ਇਹ ਬਵੰਜਾ ਐਮ ਏ ਐਫ ਵਾਟਰ ਅਸੀਂ ਕੁਝ ਦਰਿਆਵਾਂ 'ਚ ਜਿਹੜੀ ਨਹਿਰਾਂ ਨਿਕਲਦੀਆਂ ਉਹਦੇ 'ਤੇ ਕਰਦੇ, ਕੁਝ ਜ਼ਮੀਨ 'ਚੋਂ ਪੰਪ ਕਰ ਕਰਦੇ। ਨਹਿਰਾਂ ਦਾ ਪਾਣੀ ਸਾਡੇ ਕੋਲ ਜਿਹੜਾ ਚੌਦਾਂ ਐਮ ਏ ਐਫ ਐਲੋਕੇਟ ਹੋਇਆ ਸੀ, ਉਹ ਘੱਟ ਕੇ ਬਾਰਾਂ ਰਹਿ ਗਿਆ। ਬਾਕੀ ਅਸੀਂ ਤੀਹ ਐਮ ਏ ਐਫ ਪਾਣੀ ਜ਼ਮੀਨ 'ਚੋਂ ਵਿਡਰਾ ਕਰਦੇ, ਚੌਦਾਂ ਲੱਖ ਟਿਊਬਵੈੱਲ ਵਰਕ ਕਰਦੇ ਪਏ। ਇਹ ਇਹ ਨਾਲ ਵਾਟਰ ਟੇਬਲ ਬਹੁਤ ਰੈਪਿਡਲੀ ਫਾਲ ਕਰ ਰਿਹਾ। ਕਈਆਂ ਏਰੀਆ 'ਚ ਚਾਰ ਸੌ ਫੁੱਟ 'ਤੇ ਚਲਾ ਗਿਆ ਪਾਣੀ ਅਤੇ ਕਈ ਏਰੀਆ 'ਚ ਹੈ ਕਿ ਉੱਥੇ ਜਿਹੜਾ ਪਾਣੀ ਨਿਕਲਦਾ ਅੱਗੇ ਨਾਲੋਂ ਜ਼ਿਆਦਾ ਖਾਰਾ ਹੈ। ਪੰਜਾਬ 'ਚ ਇੱਕ ਸੌ ਦਸ ਬਲਾਕਸ ਹੈਗੇ, ਦਸ 'ਚੋਂ ਉਹ ਸਾਡੇ ਇੰਨੇ ਕੁਝ ਬਲਾਕਸ ਨੂੰ ਇਹਨਾਂ ਨੋਟੀਫਾਈਡ ਕਰ ਦਿੱਤਾ ਹੈ ਕਿ ਜਿਹਦੇ 'ਤੇ ਪਾਣੀ ਸਿਰਫ ਡਰਿੰਕਿੰਗ ਵਾਸਤੇ ਹੀ ਕੱਢ ਸਕਦੇ ਹੈ, ਹੋਰ ਕਿਸੇ ਪਰਪਸ ਵਾਸਤੇ ਨਹੀਂ ਕੱਢ ਸਕਦੇ। ਇਹ ਪਾਣੀ ਬਿਲਕੁਲ ਪੰਜਾਬ ਕੋਲ ਅੱਗੇ ਹੀ ਆਪਣੀ ਬੁਰੀ ਹਾਲਤ ਹੈ, ਕਿਸੇ ਸਟੇਟ ਨੂੰ ਕਿਸ ਤਰ੍ਹਾਂ ਦੇ ਸਕਦਾ ਹੈ?
ਪ੍ਰਕਾਸ਼ ਸਿੰਘ ਬਾਦਲ ਵੀ ਇੱਕ ਗੱਲ ਕਹਿੰਦੇ ਨੇ ਕਿ ਕਿਸੇ ਨੂੰ ਇੱਕ ਬੂੰਦ ਵੀ ਪਾਣੀ ਨਹੀਂ ਦਿੱਤਾ ਜਾ ਸਕਦਾ, ਪਰ ਕੀ ਕਾਰਨ ਆ ਕਿ ਲੰਬੀ ਸਿਆਸਤ ਕੀਤੀ ਉਹਨਾਂ ਨੇ, ਸਰਕਾਰਾਂ ਸੈਂਟਰ ਦੇ ਅੰਦਰ ਉਹਨਾਂ ਦੀਆਂ ਸਹਿਯੋਗੀ ਵੀ ਰਹੀਆਂ, ਵਾਜਪਾਈ ਦੀ ਸਰਕਾਰ ਵੀ ਰਹੀ, ਇਹ ਮਸਲਾ ਹੱਲ ਕਿਉਂ ਨਹੀਂ ਹੋਇਆ?
ਮੈਂ ਤੁਹਾਡੇ ਕੋਲ ਇੱਕ ਪੁੱਛਾਂਗਾ ਕੁਐਸਚਨ ਕਿ ਜੇ ਬਾਦਲ ਸਾਹਿਬ ਕਹਿੰਦੇ ਇੱਕ ਡਰੋਪ ਨਹੀਂ ਦੇ ਸਕਦੇ, ਤੇ ਲੌਂਗੋਵਾਲ ਐਗਰੀਮੈਂਟ ਕਿਸ ਤਰ੍ਹਾਂ ਕਰ ਲਿਆ? ਸਾਈਨ ਰੈਡੀ ਕਮਿਸ਼ਨ ਕੋਲ ਕਿਸ ਤਰ੍ਹਾਂ ਚਲੇ ਗਏ ਕਿ ਸਾਨੂੰ ਅਸੀਂ ਦੇਣ ਨੂੰ ਤਿਆਰ ਹਾਂ? ਟਰਮੀਨੇਸ਼ਨ ਐਕਟ ਉਹਦੇ 'ਚ ਸਾਰਾ ਬਾਅਦ 'ਚ ਨਿਕਲਿਆ। ਉਸ ਵੇਲੇ ਬਾਦਲ ਸਾਹਿਬ ਨੇ ਆਪ ਲੌਂਗੋਵਾਲ ਐਕਟ ਸਾਰਾ ਕੀਤਾ।
ਪਤਾ ਨਹੀਂ ਕਿਸ ਤਰ੍ਹਾਂ ਕਰਤਾ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਕਿ ਅਸੀਂ ਇਹਨੂੰ ਐਸ ਵਾਈ ਐਲ ਕਹਿੰਦੇ ਕਿਉਂ।
ਨਹੀਂ, ਬਾਦਲ ਸਾਹਿਬ ਇਹ ਸਿਰਫ ਸਿਆਸੀ ਸਟੇਟਮੈਂਟ ਦੇ ਰਹੇ ਨੇ ਤੁਹਾਨੂੰ ਲੱਗਦਾ?
ਨਹੀਂ, ਜੋ ਜੋ ਕਹਿੰਦੇ, ਮੈਂ ਤੇ ਨਹੀਂ, ਬਹੁਤ ਸਿਆਣੇ ਆਦਮੀ ਦੂਜੇ ਹੈ, ਪਰ ਜੋ ਸਟੇਟਮੈਂਟ ਕਹਿ ਰਹੇ ਮੈਨੂੰ ਸਮਝ ਨਹੀਂ ਆਉਂਦੀ ਕਿਉਂ ਦੇ ਰਹੇ ਹੈ ਕਿ ਇੱਕ ਮਿੰਟ ਕਹਿੰਦੇ ਪਾਣੀ ਸਾਡੇ ਕੋਲ ਹੈ ਨਹੀਂ, ਦੂਜਾ ਪਾਣੀ ਜਿਹੜਾ ਹੈ ਉਹ ਦੇਈ ਜਾ ਰਿਹਾ। ਐਂਡ ਅਸੀਂ ਕਹਿ ਕੇ ਉਹਨਾਂ ਲਿਆ ਲੌਂਗੋਵਾਲ ਐਕਟ 'ਚ ਆਖਿਆ ਅਸੀਂ ਆਹ ਬਣਾ ਕੇ ਦਿਆਂਗੇ। ਜੇ ਉਹ ਗੱਲ ਹੋ ਜਾਣ ਤੇ ਕੀ ਬਣੇਗਾ? ਪੰਜਾਬ ਦੀ ਹਾਲਤ ਕਿੱਥੋਂ ਦੇਣਗੇ? ਫਿਰ ਉਹੀ ਜੋ ਹਾਲਤ ਸੀ ਪਹਿਲੀ ਵਾਰੀ ਹੋ ਜਾਏਗੀ ਜਿਸ ਤਰ੍ਹਾਂ।
ਤੁਹਾਨੂੰ ਲੱਗਦਾ ਇਹ ਫਿਰ ਇਹ ਸਟੇਟਮੈਂਟ ਇੱਕ ਤਰ੍ਹਾਂ ਝੂਠ ਬੋਲਣ ਵਾਲੀ ਵੀ ਹੈ? ਤੁਸੀਂ ਕਹਿੰਦੇ ਹੋ ਸਾਡੇ ਕੋਲ ਇੱਕ ਬੂੰਦ ਵੀ ਨਹੀਂ ਹੈਗੀ ਤੇ ਦੂਜੇ ਪਾਸੇ
ਨਹੀਂ, ਝੂਠ ਬੋਲਣ ਝੂਠ ਬੋਲਣ ਝੂਠ ਬੋਲਣ ਵਾਲੀ ਗੱਲ ਨਹੀਂ, ਪਰ ਇਹ ਸੱਚਾਈ ਨਾਲ ਨਹੀਂ ਰਲਦੀ, ਕਿਉਂਕਿ ਜੇ ਬਾਦਲ ਸਾਹਿਬ ਮਹਿਕਮੇ 'ਚ ਆਰਡਰ ਕਰਨ, ਕਿੱਥੋਂ ਦੇਣਗੇ ਪਾਣੀ? ਜ਼ਮੀਨ 'ਚ ਹੋਰ ਕੱਢ ਨਹੀਂ ਸਕਦੇ। ਜਿਹੜਾ ਦੂਜਾ ਪਾਣੀ ਹੈਗਾ ਨਹਿਰਾਂ ਦਾ, ਬਾਰਾਂ ਐਮ ਐਫ ਪਾਣੀ ਸੇ ਪੰਜਾਬ ਕੋਲ ਹੈ, ਬਾਰਾਂ ਦੇ ਤੀਹ ਸਾਡੀ ਰਿਕੁਆਇਰਮੈਂਟ ਹੈ, ਕਿੱਥੋਂ ਆਏਗਾ ਪਾਣੀ?
ਤੁਹਾਨੂੰ ਕੀ ਲੱਗਦਾ ਇਹ ਸਾਰੀਆਂ ਸਿਆਸੀ ਪਾਰਟੀਆਂ ਦਾਅਵੇ ਕਰਦੀਆਂ ਨੇ, ਕਾਂਗਰਸ ਨੇ ਟਰਮੀਨੇਸ਼ਨ ਐਕਟ ਬਣਾਇਆ, ਅਕਾਲੀ ਦਲ ਕਹਿੰਦਾ ਸਾਡੀ ਸਭ ਤੋਂ ਵੱਡੀ ਕੁਰਬਾਨੀ ਆ ਪਾਣੀਆਂ ਦੇ ਲਈ, ਇਹ ਮਸਲਾ ਹੱਲ ਕਿਉਂ ਨਹੀਂ ਹੋਇਆਗਾ
ਇਹ ਇਸ ਵੇਲੇ ਜੋ ਉਸ ਵੇਲੇ ਚੱਲਦਾ ਰਿਹਾ ਕੰਮ, ਸੈਂਟਰ ਗੌਰਮੈਂਟ ਜਦੋਂ ਮੁਕੱਦਮਾ ਐਸ ਵਾਈ ਐਲ ਦਾ ਕਹਿ ਦਿੱਤਾ ਉਹਨਾਂ ਨੇ ਕਿ ਤੁਹਾਡੀ ਫਰੈਂਡਸ਼ਿਪ ਐਗਰੀਮੈਂਟ ਸੀ, ਐਗਰੀਮੈਂਟ ਸਟੇਟ ਨਾਲ ਤੁਸੀਂ ਬਣਾ ਕੇ ਦੇਣਾ ਹੈ ਐਸ ਵਾਈ ਐਲ, ਜੇ ਤੁਸੀਂ ਨਹੀਂ ਬਣਾ ਸਕਦੇ ਸੈਂਟਰ ਗੌਰਮੈਂਟ ਬਣਾਏਗੀ। ਉਹ ਹਾਲਤ 'ਤੇ ਪਹੁੰਚ ਗਈ ਸੀ ਕਿ ਕੈਪਟਨ ਨੂੰ ਟਰਮੀਨੇਸ਼ਨ ਐਕਟ ਜਿਹੜਾ ਬਣਾਉਣਾ ਪਿਆ ਕਰਦਾ।
ਦੋ ਹਜ਼ਾਰ ਚਾਰ ਦੇ ਅੰਦਰ?
ਪਰ ਉਹ ਇਹਨਾਂ ਕੀਤਾ ਕਿ ਉਸ ਵੇਲੇ ਇੰਨੀ ਯਕਦਮ ਹਾਲਤ ਕਲੈਪਸ ਨਾ ਹੋ ਜਾਏ, ਕਲਾਜ਼ ਪੰਜ ਵਿੱਚ ਕਹਿ ਦਿੱਤਾ ਕਿ ਜੋ ਪਾਣੀ ਇਸ ਵੇਲੇ ਫਲੋ ਕਰ ਰਿਹਾ ਹੈ ਉਹ ਕਰਦਾ ਰਹੇਗਾ ਹਾਲਤ ਜਿੰਨੀ ਦੇਰ ਤੱਕ। ਹੋਰ ਜੇ ਤੁਸੀਂ ਮੇਰੀ ਆਪਣੀ ਹਾਲ ਪੁੱਛੋ ਓਪੀਨੀਅਨ, ਇਸ ਵੇਲੇ ਹਾਲਤ ਇੰਨੀ ਕੰਪਲੈਕਸ ਹੈ, ਜੇ ਸੈਂਟਰ ਗੌਰਮੈਂਟ ਸੋਲਵ ਕਰਨਾ ਚਾਹੁੰਦੀ ਹੈ ਇੱਕ Judicial tribunal ਬਣਾਉਣਾ ਪਏਗਾ ਇਹਨਾਂ ਨੂੰ। ਸਾਡੇ ਕੋਲ ਹਾਂਸੀ ਬੁਟਾਣਾ ਦੀ ਪ੍ਰੋਬਲਮ ਹੈ, ਇਹਦੀ ਪ੍ਰੋਬਲਮ ਹੈ, ਦੂਜੇ ਕਿੱਥੋਂ ਆਉਣਾ ਪਾਣੀ, ਦੂਜਾ ਦਿੱਲੀ ਦਾ ਪਾਣੀ, ਡਰਿੰਕਿੰਗ ਵਾਟਰ ਨੀਡਸ ਸਾਰਾ ਕਰ ਕਰਾ ਕੇ ਉਹੀ ਟ੍ਰਿਬਿਊਨਲ ਸੋਲਵ ਕਰ ਸਕਦਾ।
ਕੋਈ ਇਸ ਤਰ੍ਹਾਂ ਦਾ ਐਕਸਪੈਰੀਮੈਂਟ ਹੋਇਆ ਕਿ Judicial tribunal ਬਣਿਆ ਹੋਵੇ ਤੇ ਮਸਲਾ ਸਹਿਜ ਢੰਗ ਦੇ ਨਾਲ?
ਟ੍ਰਿਬਿਊਨਲ ਹਾਂਜੀ, ਇਸ ਤੋਂ ਪਹਿਲਾਂ ਸਾਰੇ ਦਰਿਆਵਾਂ 'ਤੇ ਬਣੇ ਆ, ਉਹਦੇ ਨਰਮਦਾ, ਦੂਜੇ ਸਾਰੇ ਆਲ ਦੀ। ਸਾਡੇ ਪੰਜਾਬ 'ਚ ਪਹਿਲਾਂ ਰੈਡੀ ਕਮਿਸ਼ਨ ਬਣਾਇਆ ਸੀ ਇਹਨਾਂ ਨੇ, ਉਹ ਰੈਡੀ ਕਮਿਸ਼ਨ ਉਹ ਪੂਰਾ ਚੱਲ ਨਹੀਂ ਸਕਿਆ ਕਿਉਂਕਿ ਉਹਨਾਂ ਦੇ ਇੱਕ ਰਿਟਾਇਰ ਹੋ ਗਿਆ, ਦੂਜੀ ਖਤਮ ਹੋ ਗਿਆ, ਉਹ 'ਤੇ ਹਾਲਤ ਬਾਅਦ ਹੋਰ ਇੰਨੀ ਕੰਪਲੀਕੇਟ ਹੋ ਗਈ, ਰੈਡੀ ਕਮਿਸ਼ਨ ਆਊਟਡੇਟ ਹੋ ਗਿਆ। ਹੁਣ ਇੱਕ ਹਾਈ ਲੈਵਲ ਕਮਿਸ਼ਨ ਬਣਨਾ ਜੇ ਉਹ ਸਾਰੀ ਪ੍ਰੋਬਲਮ ਦੇਖ ਕੇ ਸਾਰੀ ਸਟੇਟਾਂ ਦਾ ਕਿੰਨੀ ਰਿਕੁਆਇਰਮੈਂਟ ਹੈ, ਕਿੰਨੀ ਦੇ ਸਕਦੇ, ਉਹ ਕਰੇ। ਉਹਦੇ ਬਗੈਰ ਕੋਈ ਛੋਟਾ ਮੋਟਾ ਸੋਲੂਸ਼ਨ ਕਰਕੇ ਹਾਲਤ ਨਹੀਂ ਸੋਲਵ।
ਤੁਹਾਨੂੰ ਕੀ ਲੱਗਦਾ ਇਹ ਟ੍ਰਿਬਿਊਨਲ ਕਿਉਂ ਨਹੀਂ ਬਣਿਆ ਅਜੇ ਤੱਕ, ਜਦੋਂ ਇੰਨੀ ਗੰਭੀਰ ਸਮੱਸਿਆ ਸੀ, ਜਦੋਂ ਚੁਰਾਸੀ ਚ ਇੰਨਾ ਕੁਝ ਹੋ ਗਿਆ, ਅਠੱਤਰ ਚ ਇੰਨਾ ਕੁਝ ਹੋ ਗਿਆ?
ਨਹੀਂ ਕਿ ਟ੍ਰਿਬਿਊਨਲ ਇੱਕ ਨਹੀਂ, ਇਹ ਮੈਂ ਇਹਦੀ ਗੱਲ ਕਰਾਂਗਾ, ਦੋ ਤਿੰਨ ਮੀਟਿੰਗਾਂ ਹੋਈਆਂ, ਹਾਈ ਲੈਵਲ ਮੀਟਿੰਗਾਂ ਸੀ, ਮੈਨੂੰ ਸੱਦਿਆ ਗਿਆ।
ਉੱਥੇ ਵਿੱਚ ਪ੍ਰੋਬਲਮ ਬਣੀ ਕਿ ਸੈਂਟਰ ਵਕੀਲਾਂ ਨੇ ਆਖਿਆ ਕਿ ਬੜੇ ਟੌਪ ਲੈਵਲ ਵਾਲੇ ਕਿ Judicial ਕਮਿਸ਼ਨ ਦੀ ਐਪਲੀਕੇਸ਼ਨ ਮੂਵ ਕਰਨੀ ਚਾਹੀਦੀ, ਪਰ ਇਹਨਾਂ ਬਾਦਲ ਸਾਹਿਬ ਨੇ ਉਸ ਵੇਲੇ ਨਹੀਂ ਮੰਨੇ ਸਾਡੀ ਗੱਲ। ਜੇ ਉਹ ਹਾਲੀ ਵੀ ਇਸ ਵੇਲੇ ਲੇਟ ਨਹੀਂ ਹੈ ਕਿ ਹੁਣ Judicial tribunal ਜੇ ਲੱਗ ਜਾਏ ਤੇ ਹਾਲਤ ਠੀਕ ਰਾਹ 'ਤੇ ਚੱਲ ਸਕ ਪੈ ਜਾਏਗੀ ਜਿਹੜੀ ਸੋਲਵ ਹੋ ਸਕਦੀ।
ਬਾਦਲ ਸਾਹਿਬ ਕਿਉਂ ਨਹੀਂ ਮੰਨੇ ਸੀ?
ਇਹ ਪਤਾ ਮੁਸ਼ਕਿਲ ਨਹੀਂ ਹੈ, ਕਿਉਂਕਿ ਹੁਣ ਪੋਲੀਟੀਕਲ ਉਹਨਾਂ ਦਾ ਹੋਣਾ। ਉੱਥੇ ਵਿੱਚ ਜਦੋਂ ਡਰਾਫਟ ਪੜ੍ਹਿਆ, ਉਹ 'ਚ ਆ ਗਿਆ ਕਿ ਇਹ ਜਿਹੜਾ ਹੈ Judicial tribunal, ਇਹ ਸੁਜੈਸਟ ਕੀਤਾ ਡਾਕਟਰ ਇਹਨਾਂ ਨੇ, ਕੈਪਟਨ ਸਾਹਿਬ ਨੇ ਕੀਤਾ। ਕੈਪਟਨ ਸਾਹਿਬ ਦਾ ਜਦੋਂ ਨਾਂ ਆਇਆ ਕਿ ਇਹ ਕੈਪਟਨ ਸਾਹਿਬ ਦਾ, ਤਾਂ ਉਹ ਉਹਨੇ ਕਹਿਤਾ ਕਿ ਨਹੀਂ ਕਰਨਾ। ਅਦਰਵਾਈਜ਼ ਮੇਰਾ ਖਿਆਲ ਆਪਣੀ ਉਹਨਾਂ ਦੇ ਓਪੀਨੀਅਨ ਜੇ ਵਰਡ ਨਾ ਹੁੰਦਾ ਕੈਪਟਨ ਸਾਹਿਬ ਦਾ, ਤੇ ਉਹ ਜ਼ਰੂਰ ਮੰਨ ਜਾਂਦੇ ਕਿ ਕਿ ਸਾਰਾ ਸੋਲੂਸ਼ਨ ਜੇ ਰੈਡੀ ਕਮਿਸ਼ਨ ਨਾਲ ਚੱਲਦਾ ਪਿਆ, ਦੂਜੀ ਲੌਂਗੋਵਾਲ ਕਮਿਸ਼ਨ ਨਾਲ ਅਸੀਂ ਤਿਆਰ ਸੀ ਸਾਰਾ ਕਰਦੇ, ਤੇ ਇਹ Judicial ਕਮਿਸ਼ਨ ਤੋਂ ਬਗੈਰ ਹੋਰ ਸੋਲਵ ਨਹੀਂ ਹੋ ਸਕਦਾ।
ਤੁਸੀਂ ਕਿਹਾ ਬਾਦਲ ਸਾਹਿਬ ਨੂੰ ਕਦੇ ਕਿ Judicial ਕਮਿਸ਼ਨ ਲਈ ਮੰਨੋ?
ਨਹੀਂ, ਉਹ ਤੇ ਬਹੁਤ ਜੂਨੀਅਰ ਸੀ, ਕੋਈ ਬੜੇ ਤੀਹ ਬੱਤੀ ਆਦਮੀ ਸੀ ਉੱਤੇ। ਮੈਂ ਖੜ੍ਹੇ ਹੋ ਕੇ ਆਖਿਆ ਕਿ ਇਹ ਸੋਲੂਸ਼ਨ ਆਹ ਹੈਗਾ, ਪਰ ਮੇਰੀ ਗੱਲ ਨਹੀਂ ਸੁਣੀ ਕਿਸੇ ਨੇ। ਜੇ ਆਦਮੀ ਇੰਨੀ, ਤੁਸੀਂ ਆਪ ਸੋਚੋ ਸਿਆਣੇ ਆਦਮੀ, ਜਦੋਂ ਬਹੁਤ ਹਾਲਤ ਇੰਨੀ ਅੱਤ ਆ ਜਾਏ ਮੁਸ਼ਕਿਲ, ਉਦੋਂ ਆਦਮੀ ਜਾਂ ਤਾਂ ਕੋਈ ਨਵਾਂ ਸੋਲੂਸ਼ਨ ਕਰਦਾ ਜਾਂ ਕੋਈ ਖਤਮ ਹੋ ਜਾਂਦਾ। ਹੁਣ ਹਾਲਤ ਇਹ ਹੈ ਕਿ we must take a radical solution ਜਿਹਦੇ ਨਾਲ ਪ੍ਰੋਬਲਮ ਚੱਲ ਜਾਏ, ਸਟੇਟਸ ਵਿੱਚ ਡਿਸਪਿਊਟ ਵੀ ਨਾ ਹੋਵੇ। ਉਹ Judicial ਕਮਿਸ਼ਨ ਹੀ ਸੋਲਵ ਕਰ ਸਕਦਾ।
ਤੁਹਾਨੂੰ ਲੱਗਦਾ ਕਿ ਕੁਝ ਸਿਆਸੀ ਪਾਰਟੀਆਂ ਇਹਨੂੰ ਬਣਾ ਕੇ ਰੱਖਣਾ ਚਾਹੁੰਦੀਆਂ ਨੇ ਮੁੱਦੇ ਨੂੰ ਕਿ ਬਣਿਆ ਰਹੇ? ਜਿਵੇਂ ਕੁਝ ਕਾਸਟ ਬੇਸਡ ਪਾਰਟੀਆਂ ਪਾਰਟੀਆਂ ਹੁੰਦੀਆਂ ਨੇ, ਉਹਨੂੰ ਲੱਗਦਾ ਜੇ ਕਾਸਟ ਬਣੀ ਰਹੂ ਤਾਂ ਅਸੀਂ ਰਾਜਨੀਤੀ ਕਰਾਂਗੇ। ਕੁਝ ਪਾਰਟੀਆਂ ਨੂੰ ਲੱਗਦਾ ਕਿ ਪਾਣੀਆਂ ਦਾ ਮਸਲਾ ਰਹੂ ਤਾਂ ਅਸੀਂ ਰਾਜਨੀਤੀ ਕਰਾਂਗੇ।
ਉਹ
ਚੋਣਾਂ ਵੇਲੇ ਆ ਕੇ ਕਹਿ ਦੋ ਕਿ
ਤੁਸੀਂ ਠੀਕ ਹੈ, ਮੈਂ ਹੁਣ ਆਪਣੇ ਦੱਸਾਂ ਕਿ ਮੈਂ ਮੈਂ ਪੋਲੀਟਿਕਸ ਵਿੱਚ ਬਿਲਕੁਲ ਇੰਟਰਸਟ ਨਹੀਂ ਲਿਆ। ਮੇਰਾ ਆਪਣਾ ਵੋਟ ਸਿਰਫ ਚੰਡੀਗੜ੍ਹ ਦਾ ਹੈ, ਬਾਕੀ ਪੰਜਾਬ 'ਚ ਹੈ ਕਿਸੇ। ਉਹ ਵੀ ਵੋਟ ਪਾਉਣ ਲੱਗਿਆ ਜੀ ਗਏ, ਅਸੀਂ ਸੋਚਿਆ ਨਹੀਂ ਕਿ ਜਿਹੜਾ ਕੀਤਾ ਸਾਲ ਮੈਂ ਇਸ ਟੌਪਿਕ 'ਤੇ ਨਹੀਂ, ਪਾਣੀ ਦੇ ਪਾਣੀ ਦੇ ਮਾਹਰ ਹੈ।
ਨਹੀਂ, ਤੁਸੀਂ ਪਾਣੀਆਂ ਦੇ ਮਾਹਰ ਹੋ, ਮੈਂ ਕਹਿ ਰਿਹਾ ਕਿ
ਮੈਨੂੰ ਤੇ ਜੋ ਕਹੇ ਕਿ ਸਾਰੇ ਗਲਤ ਕਰਦੇ ਪਏ, ਕਿਉਂ ਗਲਤ ਕਰਦੇ ਪਏ ਇਹ ਨਹੀਂ ਮੈਂ ਕਹਿ ਸਕਦਾ, ਕਿਉਂਕਿ ਇਹ ਸਾਰੇ ਇੱਕ ਦੂਜੇ ਨਾਲ, ਜੇ ਉਹ ਕਹਿੰਦਾ ਤੇ ਉਹ ਵਰਡ ਉਹੀ ਕਹਿੰਦੇ ਪਏ। ਆਮ ਆਦਮੀ ਪਾਰਟੀ ਵੀ ਕਹਿੰਦੀ ਕਿ ਪਾਣੀ ਨਹੀਂ ਦੇ ਸਕਦੇ, ਕੈਪਟਨ ਵੀ ਕਹਿੰਦਾ ਨਹੀਂ ਦੇ ਸਕਦੇ, ਦੂਜੇ ਪਰ ਇਕੱਠੇ ਇੱਕ ਮੀਟਿੰਗ ਨਹੀਂ ਕਰਨ ਨੂੰ ਤਿਆਰ ਕਿ ਇਕੱਠੇ ਰੈਜ਼ੋਲੂਸ਼ਨ ਪਾਸ ਕਰਨ।
ਤੁਹਾਨੂੰ ਲੱਗਦਾ ਸਾਰੀਆਂ ਪਾਰਟੀਆਂ ਇੱਕ ਪਲੇਟਫਾਰਮ ਦੇ ਉੱਤੇ ਆਉਣ?
ਜੇ ਕਰਨ ਤੇ they hold a ਸਰਬ party meeting and they should say ਕਿ ਪਾਸ ਕਰਨ ਰੈਜ਼ੋਲੂਸ਼ਨ। ਅਸੈਂਬਲੀ ਦਾ ਸੈਸ਼ਨ ਹੈ ਆ ਰਿਹਾ ਹੈ, ਅਸੈਂਬਲੀ 'ਚ ਦੇ should pass resolution ਕਿ ਹਾਲਤ ਆ ਹੋ ਜਾਏਗੀ, ਸਾਡੇ ਕੋਲ ਪਾਣੀ ਹੈ ਨਹੀਂ, ਅਗਲਾ ਪਾਣੀ ਸਾਡਾ ਸੁੱਕਦਾ ਪਿਆ, ਥੱਲੇ ਜਾ ਰਿਹਾ, ਅਸੀਂ ਕੀ ਕਰੀਏ? ਇਹ ਉਹ ਜੇ ਆਪਣੀ ਤੁਸੀਂ ਰੋਗੇ ਨਹੀਂ ਤੇ ਦੁਨੀਆ ਨੂੰ ਕਿਸ ਤਰ੍ਹਾਂ ਪਤਾ ਲੱਗੇਗਾ? ਅਸੈਂਬਲੀ ਦੇ ਇਸ ਪੰਜਾਬੀ ਦੇ ਪੰਜਾਬ ਦੇ ਅਸੈਂਬਲੀ ਸੈਸ਼ਨ 'ਚ ਇਹ ਜ਼ਰੂਰ ਲਿਆ ਕੇ ਰੈਜ਼ੋਲੂਸ਼ਨ ਪਾਸ ਕਰਨਾ ਚਾਹੀਦਾ ਪੰਜਾਬ ਸਾਰੀ ਪਾਰਟ ਪੰਜਾਬ ਨੂੰ।
ਸਾਰੀਆਂ ਪਾਰਟੀਆਂ ਨੂੰ।
ਐਂਡ ਇਹ ਉਸੇ ਤਰ੍ਹਾਂ ਯੂਨੈਨੀਮਸ ਰੈਜ਼ੋਲੂਸ਼ਨ ਜੋ ਦੋ ਹਜ਼ਾਰ ਚਾਰ 'ਚ ਹੋਇਆ ਸੀ, ਉਹ ਪਰਫਾਰਮੈਂਸ ਰਿਪੀਟ ਕਰਨੀ ਪਏਗੀ ਇਹਨਾਂ ਨੂੰ ਤਦ ਸੇ ਬਸ।
ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਜਿਹੜੀ will power ਉਹ ਨਹੀਂ ਹੈਗੀ, ਪਾਰਟੀਆਂ ਨਹੀਂ ਚਾਹੁੰਦੀਆਂ?
ਬਿਲਕੁਲ ਇਹ ਗੱਲ ਹੈ, ਕਿਉਂਕਿ ਮੈਂ ਤੁਹਾਨੂੰ ਥੋੜ੍ਹੀ ਜਿਹੀ ਹਿਸਟਰੀ ਦੱਸਾਂਗਾ। ਜਦੋਂ ਉੱਨੀ ਸੌ ਸੱਠ ਵਿੱਚ ਅਸੀਂ ਸਾਨੂੰ ਆਇਆ ਕਿ ਪਾਣੀ ਦੀ ਜਿਹੜੀ ਸਰਪਲਸ ਹੈ ਪੰਦਰਾਂ ਐਮ ਏ ਇਹਦੀ ਡਿਸਟ੍ਰੀਬਿਊਸ਼ਨ ਕਰੋ, ਉਸ ਵੇਲੇ ਡਿਸਟ੍ਰੀਬਿਊਸ਼ਨ ਕੀਤੀ, ਰਿਜ਼ਕ ਰਾਮ ਡਿਸਟ੍ਰੀਬਿਊਸ਼ਨ ਮਿਨਿਸਟਰ ਸੀ, ਉਹਦੇ ਨਾਂ 'ਤੇ ਰੱਖੀ। ਪੁਆਇੰਟ ਨਾਈਨ ਐਮ ਐਫ ਫਿਰ ਪਾਣੀ ਬਣਦਾ ਸੀ ਜਿਹੜਾ ਹਰਿ ਇਹ ਇਸ ਏਰੀਆ ਨੂੰ ਦੇ ਸਕਦੇ ਸੀ। ਉਹ ਪਾਣੀ ਤਦ ਦੇ ਸਕਦੇ ਸੀ ਜੇ ਉਹ ਪਾਣੀ ਨੰਗਲ ਪੌਂਡ ਦੇ ਉੱਤੇ ਹੋਵੇ। ਬਿਆਸ ਦਾ ਪਾਣੀ ਸਤਲੁਜ ਇੱਥੇ ਪਹੁੰਚ ਨਹੀਂ ਸਕਦਾ ਸੀ। ਉਹਦੇ ਲਈ ਅਸੀਂ ਸੈਂਟਰਲ ਗੌਰਮੈਂਟ ਪੁੱਛਿਆ, ਉਹ ਕਹਿਣ ਲੱਗੇ ਤੁਸੀਂ ਟਨਲ ਬਣਾ ਲਓ ਜਿਹੜਾ ਬਿਆਸ ਸਤਲੁਜ ਲਿੰਕ। ਉਹ ਅਸੀਂ ਪਹਿਲਾਂ ਸ਼ੁਰੂ ਕੀਤੀ ਪੁਆਇੰਟ ਨਾਈਨ ਐਮ ਐਫ ਦੀ। ਉਹਨਾਂ ਦੀ ਚਿੱਠੀ ਆ ਗਈ ਕਿ ਤੁਸੀਂ ਬਣਾਉਣੀ ਹੈ ਅਤੇ ਜਿਹੜੀ ਮੈਕਸੀਮਮ ਵੈਲਿਊ, ਜਿਹੜੀ ਆਪਟੀਮਮ ਪਾਣੀ ਜਿੰਨਾ ਡਿਵਰਟ ਕਰ ਸਕਦੇ ਹੋ, ਉਹਦੀ ਕਪੈਸਿਟੀ ਬਿਆਸ ਸਤਲੁਜ ਲਿੰਕ ਦੀ ਆਪਟੀਮਮ ਰੱਖੋ। ਉਹ ਥ੍ਰੀ ਪੁਆਇੰਟ ਫਾਈਵ ਸਿਕਸ ਅਸੀਂ ਰੱਖੀ, three point five six M F water Beas ਦਾ ਸਤਲੁਜ ਕੀਤਾ। ਉਹਦੇ ਚੋਂ ਪੁਆਇੰਟ ਨਾਈਨ ਐਮ ਐਫ ਪਾਣੀ ਹਰਿਆਣੇ ਏਰੀਏ ਨੂੰ ਮਿਲਣਾ ਸੀ, ਬਾਕੀ ਦੂਜਾ ਜਾਣਾ ਸੀ ਸਾਰਾ। ਇਹ ਜਿਸੀ ਪ੍ਰੋਜੈਕਟ ਜਿਹੜੀ ਵੋਲੀਅਮ ਬਣੀ ਹੈ ਬਿਆਸ ਸਤਲੁਜ ਲਿੰਕ ਦੀ, ਉਹਦੇ ਪ੍ਰੀਫੇਸ ਦੇ ਉੱਤੇ ਲਿਖਿਆ ਹੋਇਆ ਇਹ ਸਾਰਾ। ਪਰ ਬਾਅਦ 'ਚ ਜਦੋਂ ਚੱਲ ਚੱਲ ਪਿਆ ਇਹ, ਕੈਰੋਂ ਸਾਹਿਬ ਦੀ ਡੈਥ ਹੋ ਗਈ, ਦੂਜੇ ਮਿਨਿਸਟਰ ਆਏ ਰਾਮ ਕਿਸ਼ਨ ਜੀ, ਅਤੇ ਇੱਕ ਕਮੇਟੀ ਆਈ ਸੈਂਟਰ 'ਚੋਂ ਇਹ ਫੂਡ ਸਿਕਿਉਰਿਟੀ ਦੀ। ਹਰਿਆਣਾ ਰੀਜਨ ਦੇ ਆਦਮੀ ਇਹਨਾਂ ਨੇ ਕਹਿ ਕੇ ਉਹਦੀ ਵੈਲਿਊ ਵਨ ਪੁਆਇੰਟ ਫਾਈਵ ਐਮ ਐਫ ਕਰ ਲਈ। ਫਿਰ ਜਦੋਂ ਇੰਦਰਾ ਗਾਂਧੀ ਨਾਲ ਰੈਫਰ ਕਰਕੇ ਇਹਨਾਂ ਨੇ ਅੰਡਰ ਜਿਹੜੇ ਔਰ ਰੀਆਰਗੇਨਾਈਜੇਸ਼ਨ ਐਕਟ ਥੱਲੇ ਕੀਤਾ, ਉਹਨਾਂ ਨੇ ਤਿੰਨ ਪੁਆਇੰਟ ਪੰਜ ਦੇ ਦਿੱਤਾ। ਇਹ ਮਤਲਬ ਕਿ ਜਿੰਨਾ ਪਾਣੀ ਬਿਆਸ ਦਾ ਆਏਗਾ, ਸਾਰੇ ਦਾ ਸਾਰਾ ਹਰਿਆਣੇ ਨੂੰ ਜਾਏਗਾ। ਇਹ ਹਾਲਤ ਬਹੁਤ ਮੁਸ਼ਕਿਲ ਸੀ, ਉਸ ਕਰਕੇ ਬਾਕੀ ਇਹ ਚੱਲ ਰਿਹਾ ਹੈਗਾ।
ਤੁਹਾਨੂੰ ਲੱਗਦਾ ਹੈਗਾ ਕਿ ਪੰਜਾਬ ਦੇ ਪਾਣੀਆਂ ਦੇ ਮਸਲੇ ਦੇ ਉੱਤੇ ਪੰਜਾਬ 'ਚ ਇੱਕ ਵੱਡੀ ਮੂਵਮੈਂਟ ਬਣੀ, ਤੁਹਾਡੇ ਚੀਫ ਇੰਜੀਨੀਅਰ, ਤੁਹਾਡੇ ਜਿਹੜੇ ਇੰਜੀਨੀਅਰ ਸੀ, ਲੇਬਰਰ ਸੀ ਡਿਪਾਰਟਮੈਂਟ ਦੇ, ਉਹ ਵੀ ਮਾਰੇ ਗਏ, ਪੰਜਾਬ ਦੀ ਜਵਾਨੀ ਬਰਬਾਦ ਹੋ ਗਈ, ਪੰਜਾਬ ਨੇ ਵੀਹ ਤੀਹ ਸਾਲ ਇੱਕ ਵੱਡਾ ਵਕਫਾ ਹੰਢਾਇਆ ਜਿਹਦੇ ਚੋਂ ਚੁਰਾਸੀ ਵੀ ਨਿਕਲਿਆ, ਬਹੁਤ ਕੁਝ ਨਿਕਲਿਆ। ਜੇ ਅੱਜ ਪੰਜਾਬ ਦੇ ਪਾਣੀਆਂ ਦੀ ਦੁਬਾਰਾ ਇਸ ਤਰ੍ਹਾਂ ਦਾ ਹੋ ਜਾਂਦਾ, ਐਸ ਵਾਈ ਐਲ ਬਣਦੀ ਹੈ, ਤੁਹਾਨੂੰ ਕੀ ਲੱਗਦਾ ਹੁਣ ਕੀ ਕਿਸ ਤਰ੍ਹਾਂ ਦਾ ਮੁੱਦਾ
ਨਹੀਂ, ਬਿਲਕੁਲ ਮੈਨੂੰ ਮੈਂ ਤੇ ਉਹ ਜੋ ਸੋਚ ਜੋ ਹੁਣ ਸੋਚ ਜਦ ਸੋਚੀਦਾ, ਜਦੋਂ ਠੀਕ ਆ ਕਿ ਕਿ ਉਹ ਮੇਰੇ ਦੋਸਤ ਮਿਸਟਰ ਸੀਕਰੀ ਤੇ ਉਹਦਾ ਐਸ ਸੁਪਰਡੈਂਟਿੰਗ ਇੰਜੀਨੀਅਰ ਦਫ਼ਤਰ 'ਚ ਬੈਠੇ ਕੰਮ ਕਰ ਰਹੇ, ਆ ਕੇ ਮੱਧੇ ਮਾਰਗ ਦੇ ਉੱਤੇ ਸ਼ੂਟ ਕਰਕੇ ਚਲੇ ਗਏ ਸਰ। ਸਰ ਇਹ ਸਰਵੇ ਕਰਦੇ ਪਏ ਸਾਡੇ ਆਦਮੀ, ਕੌਣ ਜਾ ਕੇ ਫੀਲਡ ਵਿੱਚ ਸਰਵੇ ਕਰੇਗਾ ਕਦੇ ਇਹ ਖਤਰੇ ਹਾਲਤ 'ਚ? ਅਤੇ ਇਹ ਨਾ ਫਿਜ਼ੀਕਲੀ ਪੋਸੀਬਲ ਹੈ। ਦੂਜੇ ਬੰਨੇ ਜੇ ਹੈ ਪਾਣੀ ਅੱਗੇ ਥੱਲੇ ਜਾ ਰਿਹਾ, ਜੇ ਤੁਸੀਂ ਕਰਕੇ ਵਿਡਰਾ ਕਰਕੇ ਉਹਨਾਂ ਨੂੰ ਦੇ ਦਿੱਤਾ, ਇੱਧਰ ਦੇ ਜ਼ਿਮੀਂਦਾਰ ਮਰ ਜਾਣਗੇ। ਜ਼ਿਮੀਂਦਾਰ ਤਾਂ ਇਸ ਵੇਲੇ ਪਾਣੀ ਦੇ ਨਹੀਂ ਸਕਦਾ। ਪਾਣੀ ਤੀਹ ਰਿਕੁਆਇਰਮੈਂਟ ਹੈ ਸਾਡੇ, ਅਸੀਂ ਦਰਿਆ ਦਾ ਪਾਣੀ ਸੀ ਸਿਰਫ ਬਾਰਾਂ ਐਮ ਐਫ ਸਾਡੇ ਕੋਲ ਅਵੇਲੇਬਲ, ਉਹਦੇ ਚੋਂ ਵੀ ਕਸ਼ਮੀਰ ਵਾਲੇ ਕਹਿੰਦੇ ਸਾਨੂੰ ਹੋਰ ਦਿਓ, ਸਾਡੇ ਕੋਈ ਸਾਰੇ ਖਿੱਚੀ ਜਾਂਦੇ ਪਾਣੀ। ਪਾਣੀ ਹੈ
ਕੇਂਦਰ ਗਵਰਨਮੈਂਟ ਨੂੰ ਇਹ ਗੱਲ ਸਮਝ ਕਿਉਂ ਨਹੀਂ ਆ ਰਹੀ? ਜਦੋਂ ਹੁਣ ਸੁਪਰੀਮ ਕੋਰਟ 'ਚ ਕੇਸ ਲੱਗਿਆ ਜਿੱਦਣ, ਉਦਣ ਇਹੀ ਗੱਲ ਕਹੀ ਗਈ ਕਿ ਜਿਹੜਾ ਟਰਮੀਨੇਸ਼ਨ ਐਕਟ ਹੈਗਾ ਇਹਨੂੰ ਖਤਮ ਕੀਤਾ ਜਾਵੇ।
ਨਹੀਂ। ਇਹ ਗੱਲ
ਮੈਂ ਕਹਿ ਰਿਹਾ ਕਿ ਜਦੋਂ ਐਡਾ ਵੱਡਾ ਤਜਰਬਾ ਕੇਂਦਰ ਸਰਕਾਰ ਦਾ, ਪੰਜਾਬ ਬਰਬਾਦ ਹੋ ਗਿਆ ਇਸ ਮਸਲੇ ਦੇ ਉੱਤੇ,
ਨਹੀਂ, ਬਿਲਕੁਲ ਤੁਹਾਡੀ ਗੱਲ ਹੈ ਕਿ ਜਦੋਂ ਟਰਮੀਨੇਸ਼ਨ ਐਕਟ ਜਦੋਂ ਪਾਸ ਹੋ ਕੇ ਪਹੁੰਚ ਗਿਆ ਸੈਂਟਰ ਕੋਲ, ਉਸ ਵੇਲੇ ਉਹਨਾਂ ਨੂੰ ਪਤਾ ਨਹੀਂ ਸੀ ਲੱਗ ਰਿਹਾ ਕੀ ਕਰਨਾ ਚਾਹੀਦਾ।
ਉਹਨਾਂ ਨੂੰ ਸਮਝ ਕਿਉਂ ਨਹੀਂ ਆ ਰਹੀ ਇਹ ਗੱਲ?
ਉਹ ਇਹਨਾਂ ਨੇ ਸੁਪਰੀਮ ਕੋਰਟ ਨੂੰ ਆਖਿਆ ਸਾਨੂੰ ਪ੍ਰੈਜ਼ੀਡੈਂਸ਼ੀਅਲ ਰੈਫਰੈਂਸ ਰੈਫਰ ਕੀਤੀ। ਉਹਨਾਂ ਕੋਲ ਚਲਾ ਗਿਆ ਹਾਈ ਸੁਪਰੀਮ ਕੋਰਟ ਨੇ ਕਿਹਾ, ਦੁਬਾਰਾ ਪੁੱਛ ਪੁੱਛਿਆ ਸੈਂਟਰ ਗੌਰਮੈਂਟ ਨੂੰ, ਸਾਨੂੰ ਤਾਂ ਸਮਝ, ਤੁਸੀਂ ਦੱਸੋ ਤੁਹਾਡੀ ਕੀ ਓਪੀਨੀਅਨ ਹੈ, ਕਿੰਨੇ ਸਾਲ ਇਹ ਲੰਘ ਗਏ, ਹੁਣ ਆ ਕੇ ਜੇ ਜੇ ਕਹਿ ਦੇਣ ਤੇ ਫਿਰ ਸਾਰਾ ਉਹ ਆਲ ਦੇ ਇਹ ਸੋਚ।
ਨਹੀਂ, ਮੈਂ ਇਹ ਕਹਿ ਰਿਹਾ ਕਿ ਤੁਹਾਨੂੰ ਕੀ ਲੱਗਦਾ, ਇੱਕ ਤਜਰਬਾ ਰਿਹਾ ਪੰਜਾਬ ਦੇ ਨਾਲ, ਵੀਹ ਤੀਹ ਸਾਲ ਮੂਵਮੈਂਟ ਚੱਲੀ, ਪਾਣੀਆਂ ਤੋਂ ਸ਼ੁਰੂ ਹੋਈ, ਹਾਲਾਂਕਿ ਉਹ ਮੂਵਮੈਂਟ ਹੋਰ ਰੂਪ ਲੈ ਗਈ ਬਾਅਦ ਚੋਂ। ਮੈਂ ਤੁਹਾਡੇ ਤੋਂ ਪੁੱਛ ਰਿਹਾ ਕਿ ਕੇਂਦਰ ਸਰਕਾਰ ਨੂੰ ਅੱਜ ਤੁਹਾਡਾ ਇੱਕ ਤਜਰਬਾ ਹੈਗਾ, ਸਮਝ ਕਿਉਂ ਨਹੀਂ ਇਹ ਆ ਰਹੀ ਗੱਲ ਕਿ ਗੜਬੜ ਹੋ ਜੂਗੀ ਜੇ ਇਹ ਕੁਝ ਹੋ ਗਿਆ?
ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ। ਮੈਂ ਤੇ ਜਦੋਂ ਦੇਖਦਾ ਇਹ ਨਾਂ ਇਹਦਾ ਐਸ ਵਾਈ ਐਲ ਕਿਉਂ ਰੱਖਿਆ, ਸਤਲੁਜ ਜਮਨਾ ਲਿੰਕ? ਇਹ ਲਿੰਕ ਕਰਦਾ ਹੀ ਨਹੀਂ, ਸਤਲੁਜ ਦਾ ਅਤੇ ਜਮਨਾ ਦਾ ਲਿੰਕ ਨਹੀਂ ਹੈ। ਇਹ ਇਹ ਹਰਿਆਣੇ ਦੀ ਇੱਕ ਏਰੀਆ ਨੂੰ ਪਾਣੀ ਦੇਣਾ ਹੈ, ਇਹ ਇਹਦਾ ਹਰਿਆਣਾ ਨਾਲ ਰੱਖਣਾ ਚਾਹੀਦਾ ਸੀ। ਉਹ ਮਿਸਗਾਈਡ ਕਰਕੇ ਕਰਕੇ ਐਸ ਵਾਈ ਐਲ ਲਿੰਕ ਦਾ ਜ਼ਮਾਨਾ ਸੀ, ਲਿੰਕ ਬਣਨੇ ਜਲਦੀ ਸੈਂਕਸ਼ਨ ਕਰਾਉਣ ਵਾਸਤੇ ਕਰ ਲਿਆ। ਸਾਰੇ ਬੰਨੇ ਕੀ ਕੀ ਨਹੀਂ ਨਾਂ ਰੱਖਣ ਵਾਸਤੇ ਮੈਨੂੰ ਹਾਲੇ ਤੱਕ ਕਿਸੇ ਦੱਸ ਦੱਸ ਨਹੀਂ ਸਕਦੇ, ਉਹ ਸਾਰਿਆਂ ਨੇ ਪੁੱਛੀਦਾ ਇਹਨੂੰ ਲਿੰਕ ਦਾ ਨਾਂ ਕਿਉਂ ਰੱਖਿਆ।
ਤੁਹਾਨੂੰ ਲੱਗਦਾ ਨਾਂ ਰੱਖਣ ਪਿੱਛੇ ਵੀ ਕੋਈ ਰਾਜਨੀਤੀ ਸੀ? ਮੈਂ ਤੁਹਾਨੂੰ ਪੁੱਛਦਾ ਕਿ ਇਹਦੇ ਪਿੱਛੇ ਕੋਈ ਰਾਜਨੀਤੀ ਸੀ ਨਾਂ ਰੱਖਣ ਪਿੱਛੇ?
ਰਾਜਨੀਤੀ ਹੋਈ ਹੈ ਕਿ ਸੈਂਕਸ਼ਨ ਹੋ ਜਾਏਗੀ ਜਲਦੀ। ਹੁਣ ਅਸੀਂ ਕਿ ਜਿਹਨੂੰ ਇਹਨੂੰ ਕਰ ਲਈਏ, ਇੱਥੇ ਸਰਸਵਤੀ ਬਣਾ ਲਈਏ, ਹੋਰ ਬਣਾਈ ਕਿ ਇੱਥੇ ਨਿਕਲਿਆ ਸੀ ਪੰਪ, ਉਹ ਉਹ ਪਤਾ ਨਹੀਂ ਕੀ ਹੋਏਗਾ, ਪਰ ਇਹ ਹਾਲਤ ਇੰਨੀ ਬੁਰੀ ਹੋ ਜਾਏਗੀ ਕਿ ਸਾਂਭਣੀ ਮੁਸ਼ਕਿਲ ਹੋ ਜਾਏਗੀ। ਇਹਦੇ ਲਈ ਇੱਕ ਉਹ ਸੋਲੂਸ਼ਨ ਓਨਲੀ ਹੈ ਜੇ ਅਸੀਂ ਜੁਡੀਸ਼ੀਅਲ ਕਮਿਸ਼ਨ ਜਿਸ ਤਰ੍ਹਾਂ ਸਾਡੇ ਦੂਜੀਆਂ ਸਟੇਟਾਂ 'ਚ ਬਣੇ, ਉਹ ਬਣਾ ਦਿੱਤਾ ਜਾਏ, ਜਿਹੜੀ ਸ ਪ੍ਰੋਬਲਮ ਸਾਰੀ ਦੇਖ ਕੇ ਕੀ ਕਰਨਾ ਕਿ ਸਾਰੇ ਪਾਣੀ ਜਿਹੜੇ ਜਮਨਾ ਦਾ, ਪਾਣੀ, ਘੱਗਰ ਦਾ ਪਾਣੀ ਅਤੇ ਇੰਡਸ ਪਾਣੀ, ਸਾਰੇ ਨੂੰ ਦੇਖ ਕੇ ਉਹ ਓਵਰਆਲ
ਤੁਹਾਨੂੰ ਲੱਗਦਾ ਜਿਹੜੀ ਪੰਜਾਬ ਦੇ ਪਾਣੀਆਂ ਤੇ ਸਿਆਸਤ ਹੋਈ ਹੈ ਪਹਿਲਾਂ ਵੀ ਤੇ ਹੁਣ ਵੀ ਹੋ ਰਹੀ ਹੈ, ਉਹ ਪੰਜਾਬ ਦੇ ਪਾਣੀਆਂ ਦੇ ਖਿਲਾਫ ਆ, ਬੇਸਿਕਲੀ ਪੰਜਾਬ ਦੇ ਪਾਣੀਆਂ ਦੇ ਪੱਖ 'ਚ ਨਹੀਂ ਉਹ?
ਬਿਲਕੁਲ ਬਿਲਕੁਲ ਗੱਲ ਹੈ, ਬਿਲਕੁਲ ਬਿਲਕੁਲ ਨਹੀਂ। ਮੈਂ ਉਦੋਂ ਇੱਕ ਪੇ ਪੇਪਰ ਲਿਖਿਆ, ਰੁੜਕੀ ਯੂਨੀਵਰਸਿਟੀ 'ਚ ਗਏ, ਉੱਥੇ ਡਾਕਟਰ ਭਰਤ ਸਿੰਘ ਵੱਲੋਂ ਲੈਕਚਰ ਸੀ। ਉੱਥੇ ਡਾਕਟਰ ਭਰਤ ਸਿੰਘ ਉੱਥੇ ਆਖਿਆ ਕਿ ਮੈਂ ਦੇਖਿਆ ਪ੍ਰੋਬਲਮ, ਜੇ ਜਮਨਾ ਦਾ ਔਰ ਪੰਜਾਬ ਸਾਰੇ ਦਾ ਪਾਣੀ ਇਕੱਠਾ ਕਰਕੇ ਕਰ ਲੈਣ, ਪ੍ਰੋਬਲਮ ਸੋਲਵ ਹੋ ਸਕਦੀ। ਇਹ ਆਪਸ ਲੜਦੇ ਪਏ। ਕਾਫੀ ਲੈਕਚਰ ਉਹਦਾ ਆਇਆ, ਪਰ ਉਹ ਉਹਦੀ ਗੱਲ ਵੀ ਨਹੀਂ ਸੁਣੀ ਕਿ ਜੇ ਕਰਨਾ ਤਾਂ ਸਾਰੇ ਏਰੀਆ ਦਾ, ਜੋ ਹਰਿਆਣੇ ਕੋਲ ਹੀ ਪਾਣੀ, ਜਮਨਾ ਦਾ, ਦੂਜਾ ਸਾਰਾ, ਇਹ ਸਾਰਾ ਇਹ ਦੇਖ ਕੇ ਉਹ ਸੋਲਵ ਕਰ ਲੈਣ।
ਤੇ ਮੈਂ ਇਹ ਪੁੱਛ ਰਿਹਾ ਕਿ ਜਿਹੜੀਆਂ ਮੇਨ ਸਟ੍ਰੀਮ ਪਾਰਟੀਆਂ ਨੇ, ਅਕਾਲੀ ਦਲ ਆ, ਕਾਂਗਰਸ ਆ, ਬੀਜੇਪੀ ਆ, ਆਮ ਆਦਮੀ ਪਾਰਟੀ ਆ, ਜਿਹੜੀਆਂ ਪਾਣੀ ਦੇ ਮਸਲੇ ਤੇ ਰਾਜਨੀਤੀ ਹੁਣ ਵੀ ਕਰ ਰਹੀਆਂ ਨੇ, ਜਿਹੜੀਆਂ ਹਿਸਟਰੀ 'ਚ ਵੀ ਕਰਦੇ ਰਹੀਆਂ ਨੇ, ਤੁਹਾਨੂੰ ਲੱਗਦਾ ਉਹ ਰਾਜਨੀਤੀ ਪਾਣੀਆਂ ਦੇ ਖਿਲਾਫ ਸੀ, ਪਾਣੀਆਂ ਦੇ ਪੱਖ 'ਚ ਨਹੀਂ ਸੀ ਹੈਗੀ?
ਨਹੀਂ, ਉਹ ਟੈਕਨੀਕਲੀ ਅਸੀਂ ਮੈਂ ਮੈਂ ਕਹਿ ਸਕਦਾ ਕਿ ਟੈਕਨੀਕਲ ਪੁਆਇੰਟ ਆਫ View ਨਾਲ ਜੋ ਇਹ ਕਹਿੰਦੇ ਰਹੇ ਕਿ ਉਹ ਨਹੀਂ। ਹੁਣ ਜੇ ਕਹਿਣਾ ਕਿ ਇਹ ਨਹੀਂ ਕਹਿਣਾ ਕਿ ਸਾਡੇ ਕੋਲ ਇੱਕ ਡਰੋਪ ਵੀ ਪਾਣੀ ਨਹੀਂ ਹੈ ਅਤੇ ਵੈਸੇ ਦੇਈ ਜਾਣਾ ਪਾਣੀ, ਅਤੇ ਇਹ ਰਾਜਨੀਤੀ ਨਾਲ ਕੀ ਹੈ? ਬੜੇ ਬੜੇ ਸਰ, ਕਿਸੇ ਨੇ ਸੋਲਵ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਸਿਵਾਏ ਕੈਪਟਨ ਸਾਹਿਬ ਨੇ। ਉਹ ਟੈਂਪਰੇਰੀ ਸੋਲੂਸ਼ਨ ਹੈ, ਕਿੰਨੀ ਦੇਰ ਚੱਲਦਾ ਹੈ? ਪੱਕਾ ਸੋਲੂਸ਼ਨ ਉਹ ਵੀ ਨਹੀਂ ਹੈ। ਪੱਕਾ
ਤੁਹਾਨੂੰ ਲੱਗਦਾ ਗਾ ਕਿ ਪਾਣੀਆਂ ਦੇ ਮਸਲੇ ਦਾ ਅਗਰ ਹੱਲ ਹੋਣਾ ਤਾਂ ਰਾਜਨੀਤੀ ਬਾਹਰ ਹੋਣੀ ਚਾਹੀਦੀ ਉਹ 'ਚੋਂ?
ਬਿਲਕੁਲ ਰਾਜਨੀਤੀ ਬਾਹਰ ਹੋਣੀ ਚਾਹੀਦੀ। ਜੁਡੀਸ਼ੀਅਲ ਕਮਿਸ਼ਨ ਬਣਾਵਾਂਗੇ, ਫਿਰ ਉਹ ਸਾਰਾ ਦੇਖ ਕੇ ਕਿ ਇਸ ਏਰੀਆ 'ਚ ਜਿਹੜਾ ਅਸੀਂ ਕਹਿੰਦੇ ਹਾਂ ਸਤਲੁਜ ਜਮਨਾ ਬੇਸਨ ਹੈ ਸਾਰਾ, ਇਹ 'ਚ ਕਿੰਨਾ ਪਾਣੀ ਅਵੇਲੇਬਲ ਹੈ, ਕਿਸ ਤਰ੍ਹਾਂ ਹੋ ਸਕਦਾ, ਇਸ ਕਰਕੇ ਸਾਰਾ ਕਰਨਾ ਚਾਹੀਦਾ।
ਇੱਕ ਇਹ ਵੀ ਕਿਹਾ ਜਾਂਦਾ ਕਿ ਅਗਰ ਰੀਡਿਫਾਈਨ ਹੋ ਜਾਏ ਦੁਬਾਰਾ, ਜਿਵੇਂ ਤੁਸੀਂ ਕਿਹਾ ਕਿ ਆਪਣੇ ਕੋਲ ਬਾਰਾਂ ਰਹਿ ਗਿਆ, ਪਹਿਲਾਂ ਚੌਦਾਂ ਸੀ, ਤਾਂ ਹੁਣ ਤਾਂ ਇੱਕ ਸਿੱਧਾ ਲੌਜਿਕ ਬਣਦਾ ਹੈਗਾ ਕਿ ਉਹ ਉਸ ਉਸ ਦੌਰ ਦੇ ਮੁਕਾਬਲੇ ਹੁਣ ਤਾਂ ਪੰਜਾਬ ਦਾ ਪਾਣੀ ਘਟ ਗਿਆ ਪਹਿਲਾਂ ਨਾਲੋਂ।
ਹਾਂ, ਬਿਲਕੁਲ ਬਿਲਕੁਲ ਠੀਕ ਹੈ।
ਤੁਹਾਨੂੰ ਲੱਗਦਾ ਇਹ ਲੌਜਿਕ ਵੀ ਫਿੱਟ ਆ ਸਕਦਾ ਕੋਰਟ 'ਚ?
ਨਹੀਂ, ਬਿਲਕੁਲ ਸਾਰੇ ਇਹ ਕਰ, ਪਰ ਉਹ ਸੈਂਟਰ ਗੌਰਮੈਂਟ ਵਾਲੇ ਕਹਿੰਦੇ ਜਦੋਂ ਤੇ ਮੁਕੱਦਮਾ ਕੀਤਾ ਸੀ, ਉਹ ਉਹ ਸਾਰਾ ਕਿੰਨੀ ਦੇਰ ਦਾ ਚੱਲ, ਕਿੰਨੇ ਸਾਲ ਤੇ ਹੋ ਗਏ। ਜਦੋਂ ਅਸੀਂ ਪਾਣੀ ਇਹ ਸੀ ਇਸ ਏਰੀਆ ਨੂੰ ਹਿੱਸਾ ਬਣ ਪੁਆਇੰਟ ਨਾਈਨ ਐਮ ਐਫ ਬਣਦਾ ਸੀ, ਉਹ ਪਹਿਲਾਂ ਬਣ ਗਿਆ ਵਨ ਪੁਆਇੰਟ ਫਾਈਵ, ਫਿਰ ਸੈਂਟਰ ਗੌਰਮੈਂਟ ਨੇ ਥ੍ਰੀ ਪੁਆਇੰਟ ਫਾਈਵ ਕਰ ਦਿੱਤਾ। ਥ੍ਰੀ ਪੁਆਇੰਟ ਫਾਈਵ ਮੈਕਸੀਮਮ ਹੈ। ਜਿੰਨਾ ਪਾਣੀ ਸਰਪਲਸ ਆ ਰਿਹਾ ਉਹ ਸਾਰੇ ਦਾ ਉੱਥੋਂ ਡਿਵਰਟ ਕਰਕੇ ਲਿਆ ਰਹੇ, ਸਾਰਾ ਸਾਰਾ ਹਰਿਆਣੇ ਨੂੰ ਜਾ ਰਿਹਾ। ਪੰਜਾਬ ਕੋਲ ਤੇ ਜਿਹੜੀਆਂ ਇੱਕ ਨਹਿਰਾਂ ਨਿਕਲਣੀਆਂ। ਉੱਨੀ ਸੌ ਅਠਾਸੀ ਵਿੱਚ ਜਦੋਂ ਮੈਂ ਰਿਟਾਇਰ ਹੋ ਕੇ ਪੀ ਏ ਯੂ 'ਚ ਲੱਗਾ, ਉਸ ਵੇਲੇ ਮੀਟਿੰਗ ਕਾਲ ਕੀਤੀ ਇਹਨਾਂ ਨੇ, ਸੈਕਟਰੀ ਇਰੀਗੇਸ਼ਨ ਬੋਪਾਰਾਏ ਨੇ, ਚੇਅਰਮੈਨ ਜਿਹੜਾ ਵਾਈਸ ਚਾਂਸਲਰ ਮੈਨੂੰ ਨਾਲ ਲੈ, ਵਾਈਸ ਚਾਂਸਲਰ ਪੁੱਛਣ ਲੱਗਾ ਕਿ ਮੈਨੂੰ ਦੱਸੋ ਕਿ ਇਹ ਇਸ ਵੇਲੇ ਜੇ ਅਸੀਂ ਚੱਲ ਪਏਗਾ, ਸਾਡਾ ਕਿਹੜੀ ਨਹਿਰਾਂ ਕੀ ਅਸਰ ਹੋਏਗਾ?
ਮੈਂ ਦੱਸਿਆ ਜੋ ਤੁਹਾਡਾ ਇਸ ਵੇਲੇ ਇਸ ਸਰਹੰਦ ਤੋਂ ਨਿਕਲਦੀ ਪਈ ਪਾਣਾ ਸਾਰੇ, ਉਹ ਤਕਰੀਬਨ ਸਾਰੀ ਖਤਮ ਪਾਣੀ ਸਾਰਾ, ਜੇ ਉਹਨਾਂ ਨੂੰ ਉਹਨਾਂ ਦਾ ਪੂਰਾ ਕਰੋਗੇ ਸਾਰਾ। ਉਹ ਬੜੇ ਨਾਰਾਜ਼, ਕਹਿੰਦੇ ਦੇਖੋ ਜੀ ਮੈਂ ਮੀਟਿੰਗਾਂ ਕਾਲ ਕੀਤੀਆਂ, ਕਿਸੇ ਨੇ ਜਵਾਬ ਨਹੀਂ ਦਿੱਤਾ। ਅਤੇ ਇਹ ਕਿ ਕਿਸ ਕਿ ਕਿਸੇ ਨੇ ਕਿਸੇ ਨੇ ਬੈਠ ਕੇ ਇਹ ਨਹੀਂ ਸੋਚਿਆ, ਜੋ ਜੋ ਚੱਲਦੇ ਗਏ, ਸੋਚਣ ਦੀ ਟਾਈਮ ਹੈ।
ਤੁਹਾਡਾ ਵੱਡਾ ਵੱਡਾ ਤਜਰਬਾ, ਤੁਹਾਡਾ ਬੜਾ ਵੱਡਾ ਤਜਰਬਾ ਹੈਗਾ, ਤੁਹਾਨੂੰ ਲੱਗਦਾ ਹੈਗਾ ਹੁਣ ਲੰਬਾ ਸਮਾਂ ਤੁਸੀਂ ਨੌਕਰੀ ਕੀਤੀ ਇਰੀਗੇਸ਼ਨ ਡਿਪਾਰਟਮੈਂਟ 'ਚ, ਨੌਕਰੀ ਤੋਂ ਬਾਅਦ ਤੁਸੀਂ ਹੋਰ ਵੀ ਲਗਾਤਾਰ ਬਿਜ਼ੀ ਰਹੇ ਕੰਮ ਹੈ, ਤੁਹਾਨੂੰ ਲੱਗਦਾ ਹੈਗਾ ਕਿ ਕਿਤੇ ਨਾ ਕਿਤੇ ਇਹ ਸੋਚੀ ਸਮਝੀ ਮੈਂ ਮੈਂ ਸੋਚੀ ਸਮਝੀ ਇਹ ਪੋਲਿਟਿਕਸ ਸੀਗੀ ਜੋ ਸੈਂਟਰ ਗਵਰਨਮੈਂਟ ਨੇ ਪੰਜਾਬ ਦੇ ਨਾਲ ਪਾਣੀਆਂ ਦੇ ਮਸਲੇ ਤੇ ਝਗੜਾ ਖੜਾ ਕੀਤਾ, ਇਹਦੇ ਪਿੱਛੇ ਤੁਹਾਨੂੰ ਲੱਗਦਾ ਕੀ ਹੈ, ਕਹਾਣੀ ਕੀ ਸੀ ਇਹ?
ਨਹੀਂ, ਉਹ ਮੈਂ ਉਹ ਕਹਿੰਦੇ ਕਿ ਨਹੀਂ, ਇਹ ਤੇ ਮੈਂ ਨਹੀਂ ਨਹੀਂ ਉਹ ਨਹੀਂ, ਉਸ ਵੇਲੇ ਸਾਰੇ ਹੀ ਆਪਣਾ ਆਪਣੀ ਓਪੀਨੀਅਨ ਕਰੀ ਗਏ, ਕਿਸੇ ਸੋਚਿਆ ਨਹੀਂ। ਜੇ ਪੰਜਾਬ ਵਾਲੇ ਇੱਕ ਇੱਕ ਡਰੋਪ ਪਾਣੀ ਨਹੀਂ ਦੇ ਸਕਦੇ ਸੀ, ਫਿਰ ਲੌਂਗੋਵਾਲ ਨੂੰ ਕਿਉਂ ਮੰਨੇ? ਫਿਰ ਰੈਡਿੰਗ ਕਮਿਸ਼ਨ 'ਚ ਕਿਉਂਕਿ ਸਾਰਾ ਕਰਕੇ ਇੰਨਾ ਕੰਪਲੀਕੇਟ ਹੋ ਗਿਆ ਇੰਨਾ। ਜੇ ਇਸ ਵੇਲੇ ਜੋ ਕੰਪਲੀਕੇਟਡ ਕੇਸ ਹੈ ਤਦੇ ਠੀਕ ਹੋ ਸਕਦਾ।
ਨਹੀਂ, ਮੈਂ ਕਹਿ ਰਿਹਾ ਕਿ
ਜੇ ਜੇ ਸਾਰੀ ਸਟੇਟਸ ਜਿਹੜੀ ਪਾਰਟੀ ਹੈਗੀ ਹੈ, ਇਹ ਆਪਸ 'ਚ ਗੱਲਬਾਤ ਨਹੀਂ ਕਰਦੇ, ਸਿੱਧੇ ਕਰਦੇ, ਆਪਸ 'ਚ ਬੈਠ ਕੇ ਸਰਬ ਪਾਰਟੀ ਕਰਕੇ ਆਪਸ ਵਿੱਚ ਸੋਚ ਲੈਣ।
ਮੈਂ ਤਾਂ ਹੀ ਕਹਿ ਰਿਹਾ ਕਿ ਜੇ ਪਾਰਟੀਆਂ ਸਾਰੀਆਂ ਪੰਜਾਬ ਦੀਆਂ ਵੀ ਹਰਿਆਣੇ ਦੀਆਂ ਵੀ ਬੈਠ ਜਾਂਦੀਆਂ, ਤੁਹਾਨੂੰ ਲੱਗਦਾ ਸੈਂਟਰ ਗਵਰਨਮੈਂਟ ਨੇ ਜਾਣਬੁੱਝ ਕੇ ਇਹਦੇ 'ਚ ਇੱਕ ਪੋਲਿਟਿਕਸ ਕੀਤੀ ਕਿਉਂਕਿ ਉਹਦੀ ਰਾਜਨੀਤੀ ਖੜੀ ਹੁੰਦੀ ਸੀ ਇਸ ਮਸਲੇ 'ਚ?
ਉਹ ਸੈਂਟਰ ਗੌਰਮੈਂਟ ਪਹਿਲਾਂ ਕੋਈ ਗੌਰਮੈਂਟ ਸੀ, ਦੂਜੀ ਕੁਛ ਆ ਗਈ। ਗੱਲ ਇਹ ਕਿ ਇੰਨਾ ਮੈਸ ਕ੍ਰੀਏਟ ਕੀਤਾ ਹੈ, ਇਹ ਕਿਉਂ ਕੀਤਾ ਹੈ, ਇਹ ਮੇਰੇ ਲਈ ਮੁਸ਼ਕਿਲ ਹੈ ਕਿ ਉਹ ਪੋਲੀਟਿਕਸ ਮੈਨੂੰ ਇੰਨਾ ਨਹੀਂ ਹੈ, ਪਰ ਮੈਂ ਕਹਿੰਦਾ ਜੋ ਮੈਸ ਕ੍ਰੀਏਟ ਕਰ ਲਿਆ ਇਹ ਸੌਖਾ ਨਹੀਂ ਹੈ ਸੋਲਵ ਕਰਨਾ। ਇਹ ਜੁਡੀਸ਼ੀਅਲ ਕਮਿਸ਼ਨ ਹੀ ਸੋਲਵ ਕਰ ਸਕਦਾ, ਜੇ ਜਲਦੀ ਕਰ ਲੈਣ ਤਾਂ ਬੈਟਰ ਹੈ।
ਢਿੱਲੋਂ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ A B P ਸਾਂਝਾ ਨੂੰ ਟਾਈਮ ਦੇਣ ਲਈ। ਇਹ ਸਨ ਜੀ ਐਸ ਢਿੱਲੋਂ, ਜਿਹੜੇ ਪੰਜਾਬ ਦੇ ਸਿੰਚਾਈ ਵਿਭਾਗ ਦੇ ਸਾਬਕਾ ਮੁੱਖ ਇੰਜੀਨੀਅਰ ਰਹੇ ਨੇ, ਜਿਨ੍ਹਾਂ ਨੇ ਪੰਜਾਬ ਦੇ ਪਾਣੀਆਂ ਦੇ ਮਸਲੇ ਤੇ ਬਹੁਤ ਕੰਮ ਕੀਤਾਗਾ ਔਰ ਉਹਨਾਂ ਦਾ ਇਹੀ ਕਹਿਣਾ ਸਭ ਤੋਂ ਇੰਪੋਰਟੈਂਟ ਕਿ ਅਗਰ ਪੰਜਾਬ ਦੇ ਪਾਣੀਆਂ ਦੇ ਮਸਲੇ ਦਾ ਕੋਈ ਹੱਲ ਹੋ ਸਕਦਾ ਹੈ, ਉਹ ਵਕਤੀ ਹੱਲ ਆ ਜਿਹੜਾ ਉਹ ਜੁਡੀਸ਼ੀਅਲ ਕਮਿਸ਼ਨ ਆ, ਕਿ ਜੁਡੀਸ਼ੀਅਲ ਕਮਿਸ਼ਨ ਬਣੇ, ਉਹ ਇਸ ਮਸਲੇ ਦੀ ਵੰਡ ਕਰੇ। ਰਾਜਨੀਤਿਕ ਪਾਰਟੀਆਂ ਨੇ ਜਿਹੜੀਆਂ, ਉਹਨਾਂ ਨੇ ਦੱਸਿਆ ਕਿ ਉਹ ਇਸ ਮਸਲੇ ਦੇ ਅੰਦਰ ਇੱਕ ਧਿਰ ਦੇ ਉੱਤੇ ਕਦੇ ਇਕੱਠੀਆਂ ਨਹੀਂ ਹੋਈਆਂ, ਬਾਵਜੂਦ ਇਹ ਕਹਿੰਦਿਆਂ ਹੋਇਆਂ ਕਿ ਪੰਜਾਬ ਦੇ ਪਾਣੀਆਂ ਦੀ ਸਭ ਨੂੰ ਫਿਕਰ ਆ, ਪਰ ਉਹ ਇੱਕ ਮੰਚ ਤੇ ਨਹੀਂ ਆਈਆਂ। ਰਾਜਨੀਤਿਕ ਪਾਰਟੀਆਂ ਇਸ ਮਸਲੇ ਤੇ ਰਾਜਨੀਤੀ ਜ਼ਰੂਰ ਕਰਦੀਆਂ ਰਹੀਆਂ, ਪਰ ਉਹਨਾਂ ਦਾ ਕਹਿਣਾ ਕਿ ਇਸ ਮਸਲੇ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ, ਇਸ ਮਸਲੇ ਦਾ ਕੋਈ ਹੱਲ ਨਿਕਲਣਾ ਚਾਹੀਦਾ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, A B P ਸਾਂਝਾ, ਚੰਡੀਗੜ੍ਹ।